ਸੋ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਜਿੱਥੇ ਮੈਂ ਵੇਖਾਂ ਮੇਰੇ ਸਮਾਜ ਨਾਲ ਧੱਕੇਸ਼ਾਹੀ, ਅੱਤਿਆਚਾਰ ਠੱਲਣ ਦਾ ਨਾਮ ਨਹੀਂ ਲੈ ਰਿਹਾ। ਸੋ ਪਿਛਲੇ ਦਿਨੀ ਇਹ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਵੀ ਪੂਰੇ ਪੰਜਾਬ ਦੇ ਹਰ ਇੱਕ ਉਹ ਨਾਗਰਿਕ ਜਿਹੜੇ ਆਪਣੀ ਕੌਮ ਨੂੰ ਪਿਆਰ ਕਰਦੇ ਆ, ਆਪਣੇ ਭਾਈਚਾਰੇ ਨੂੰ ਪਿਆਰ ਕਰਦੇ ਆ, ਉਹਨਾਂ ਲੋਕਾਂ ਤੱਕ ਵੀ ਇਹ ਮਸਲਾ ਜਿਹੜਾ ਪਿੰਡ ਜਲਾਲਪੁਰ ਦਾ ਪਹੁੰਚਿਆ ਸੀਗਾ। ਕਿਉਂਕਿ ਜਲਾਲਪੁਰ ਦੇ ਵਿੱਚ ਜੋ ਸ਼ਡਿਊਲ ਕਾਸਟ ਭਾਈਚਾਰੇ ਨਾਲ ਅੱਤਿਆਚਾਰ ਕੀਤਾ ਗਿਆ ਹੈ, ਧੱਕੇਸ਼ਾਹੀ ਹੋਈ ਹੈ, ਇਹ ਸਹਿਣਯੋਗ ਨਹੀਂ ਹੈ। ਕਿਉਂਕਿ ਇੱਥੋਂ ਦੇ ਜਿਹੜੇ ਧਨਾਢ ਸਰਪੰਚ ਨੇ, ਜਿਨ੍ਹਾਂ ਦੇ ਸਿਰ ਦੇ ਉੱਤੇ ਸਰਕਾਰ ਦਾ ਪੂਰਨ ਹੱਥ ਹੈ, ਸਰਕਾਰ ਦੇ ਵੱਲੋਂ ਉਸ ਦੇ ਉੱਤੇ ਪੂਰਨ ਹੱਥ ਰੱਖਿਆ ਹੋਇਆ ਹੈ, ਤਾਂ ਕਰਕੇ ਉਹਨੇ ਸ਼ਡਿਊਲ ਕਾਸਟ ਭਾਈਚਾਰੇ ਦੇ ਉਹ ਪਰਿਵਾਰਾਂ ਦੇ ਨਾਲ ਧੱਕੇਸ਼ਾਹੀ ਕੀਤੀ, ਉਹਨਾਂ ਪਰਿਵਾਰਾਂ ਦੇ ਘਰਾਂ ਨੂੰ ਉਜਾੜਿਆ ਗਿਆ ਅਤੇ ਜਿਹੜੇ ਪਸ਼ੂ ਜਿਹੜੇ ਹੈ ਉਹ ਲੁੱਟ ਕੇ ਲੈ ਗਏ ਅਤੇ ਪਸ਼ੂਆਂ ਦਾ ਜਿਹੜਾ ਇੱਥੇ ਕਤਲ ਵੀ ਕੀਤਾ ਗਿਆ ਹੈ, ਉਹਨਾਂ ਨੂੰ ਅੱਗ ਲਗਾਈ ਗਈ ਹੈ, ਸਾਡੇ ਪਸ਼ੂਆਂ ਲਈ ਰੱਖੀ ਗਈ ਤੂੜੀ ਨੂੰ ਅੱਗ ਲਗਾਈ ਗਈ ਹੈ। ਇਹ ਜਿਹੜੀ ਆ ਸਿੱਧੇ ਲੈਵਲ ਤੌਰ ਤੇ ਜਿਹੜਾ ਆ ਸਮਾਜ ਨੂੰ ਸਾਡੇ ਨੂੰ ਟਾਰਗੇਟ ਕੀਤਾ ਗਿਆ ਹੈ। ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਜਲੀਲਤਾ ਦਿਖਾਉਣ ਦੀ, ਨੀਵਾਂ ਵਿਖਾਉਣ ਦੀ ਇਹ ਜਿਹੜੀ ਗੱਲ ਕੀਤੀ ਗਈ ਹੈ। ਸੋ ਮੈਂ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕਰਦਾ, ਮੈਂ ਅਪੀਲ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਮਾਣਯੋਗ ਡਾਇਰੈਕਟਰ ਜਨਰਲ DGP Punjab ਇਸ ਮਸਲੇ ਦੇ ਵਿੱਚ ਦਖਲ ਕਰਨ। ਜਿਹੜਾ ਇਹ ਗੁੰਡਾ ਤੇ ਬਦਮਾਸ਼ ਜਿਹੜਾ ਇੱਥੋਂ ਦਾ ਜਨਰਲ ਕਮਿਊਨਿਟੀ ਦਾ ਸਰਪੰਚ ਹੈ, ਜਿਹੜਾ ਮੇਰਾ ਭਾਈਚਾਰੇ ਨਾਲ ਅੱਤਿਆਚਾਰ ਕਰਦਾ, ਧੱਕੇਸ਼ਾਹੀ ਕਰ ਰਿਹਾ ਹੈ, ਉਹਨਾਂ ਨੂੰ ਦੱਬਣ ਦੀ, ਲਤਾੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਪ੍ਰਸ਼ਾਸਨ ਵੱਲੋਂ ਚਿੱਟੇ ਦੇ ਉੱਤੇ ਕਾਲਾ ਅਕਸ਼ਰ ਪਾ ਕੇ ਸਾਨੂੰ FIR ਜ਼ਰੂਰ ਦਰਜ ਕਰਕੇ ਦੇ ਦਿੱਤੀ ਗਈ ਹੈ, ਪਰ ਉਸ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਅਜੇ ਤੱਕ ਉਹ ਜਿਹੜੀ ਹੈ ਜਿਸ ਦੇ ਨਾਲ ਸਾਡੇ ਪਰਿਵਾਰਾਂ ਦੇ ਉੱਤੇ ਅਟੈਕ ਕੀਤਾ ਸੀਗਾ, ਉਹ ਅਜੇ ਤੱਕ ਉਹ ਜਿਹੜਾ ਆਪਣਾ ਸਾਧਨ ਹੈ ਉਸ ਨੂੰ ਥਾਣੇ ਨਹੀਂ ਲਗਾਇਆ ਗਿਆ ਅਤੇ ਉਹ ਜਿਹੜੇ ਦੋਸ਼ੀ ਜਿਨ੍ਹਾਂ ਨੇ ਸਾਡੇ ਪਸ਼ੂ ਮਾਰੇ, ਉਹਨਾਂ ਦੋਸ਼ੀਆਂ ਨੂੰ ਕਿਸੇ ਕਿਸਮ ਦੀ ਜਿਹੜੀ ਆ ਕੋਈ ਸਖਤ ਸਜ਼ਾ ਨਹੀਂ ਦਿੱਤੀ। ਸੋ ਇਸ ਕਰਕੇ ਸਮੁੱਚੇ ਸਮਾਜ ਦੇ ਵਿੱਚ ਇਸ ਚੀਜ਼ ਦਾ ਬਹੁਤ ਜ਼ਿਆਦਾ ਰੋਸ ਹੈ। ਜਿਸ ਤਰ੍ਹਾਂ ਹੀ ਮੈਨੂੰ ਪਤਾ ਲੱਗਾ ਹੈ, ਅੱਜ ਬਹੁਤ ਦੇਰ ਹੋ ਚੁੱਕੀ ਹੈ, ਪਰ ਮੇਰੇ ਸਮਾਜ ਦੇ ਨਾਲ ਜਿੱਥੇ ਵੀ ਧੱਕੇਸ਼ਾਹੀ ਹੋਊਗੀ, ਜਿੱਥੇ ਵੀ ਅੱਤਿਆਚਾਰ ਹੋਊਗਾ, ਜਿੱਥੇ ਵੀ ਮੇਰੇ ਸਮਾਜ ਦੇ ਲੋਕਾਂ ਨੂੰ ਦੱਬਣ ਲਤਾੜਨ ਦੀ ਕੋਸ਼ਿਸ਼ ਕੀਤੀ ਜਾਏਗੀ, ਅਸੀਂ ਦਿਨ ਰਾਤ ਆਪਣੇ ਪਰਿਵਾਰਾਂ, ਆਪਣੇ ਭਾਈਚਾਰੇ ਦੇ ਲਈ ਖੜ੍ਹੇ ਹਾਂ ਅਤੇ ਜਿਹੜੇ ਲੋਕ ਇਸ ਤਰ੍ਹਾਂ ਦੀ ਘਟਨਾ ਕਰਦੇ ਆ, ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਕੋਈ ਨਿਗੱਲਾ ਸਮਾਜ ਨਹੀਂ ਹੈ। ਉਹ ਆਪਣੇ ਲੋਕਾਂ ਦੀ ਅਗਵਾਈ ਕਰਨੀ ਵੀ ਜਾਣਦਾ ਹੈ ਅਤੇ ਆਪਣੇ ਲੋਕਾਂ ਦੇ ਹੁੰਦੇ ਤਸ਼ੱਦਦ ਨੂੰ ਠੱਲ੍ਹ ਪਾਉਣਾ ਵੀ ਜਾਣਦਾ ਹੈ। ਸੋ ਅੱਜ ਮੈਂ ਇੱਥੋਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜੇਕਰ ਤੁਰੰਤ ਉਸ ਦੋਸ਼ੀ ਨੂੰ ਅਰੈਸਟ ਨਾ ਕੀਤਾ ਗਿਆ, ਜਿਨ੍ਹਾਂ ਨੇ ਮੇਰੇ ਪਰਿਵਾਰਾਂ ਦੇ ਉੱਤੇ ਧੱਕੇਸ਼ਾਹੀ ਕੀਤੀ ਤੇ ਘਰ ਉਜਾੜਨ ਦੀ ਕੋਸ਼ਿਸ਼ ਕੀਤੀ, ਸਾਡੇ ਪਸ਼ੂਆਂ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਜੇਕਰ ਉਹਨਾਂ ਦੇ ਉੱਤੇ ਤੁਰੰਤ ਜਿਹੜੀ ਹੈ ਸਖਤ ਕਾਰਵਾਈ ਕਰਦੇ ਹੋਏ ਦੋਸ਼ੀ ਨੂੰ ਜੇਲ੍ਹ ਦੇ ਅੰਦਰ ਨਾ ਡੱਕਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਉਹ ਪ੍ਰਸ਼ਾਸਨ ਦਾ ਘਿਰਾਓ ਕੀਤਾ ਜਾਏਗਾ, ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਤੇ ਇਸੇ ਤਰ੍ਹਾਂ ਮੈਂ ਦੁਆਬੇ ਦੀਆਂ ਸਮੁੱਚੇ ਆਗੂ ਸਾਹਿਬਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਇਸ ਪਿੰਡ ਦੇ ਵਿੱਚ ਪਹੁੰਚ ਕੇ ਆਪਣੀ ਏਕਤਾ, ਆਪਣੀ ਸੰਗਠਿਤਾ ਅਤੇ ਆਪਣੇ ਏਕੇ ਦਾ ਸਬੂਤ ਦਿੰਦੇ ਹੋਏ ਇਸ ਪਰਿਵਾਰਾਂ ਦੇ ਨਾਲ ਅੱਜ ਖੜ੍ਹਨ ਦੀ ਜ਼ਰੂਰਤ ਹੈ, ਕਿਉਂਕਿ ਜਿੱਥੇ ਵੀ ਪਿੰਡਾਂ ਕਸਬਿਆਂ ਦੇ ਵਿੱਚ ਸਾਡੇ ਪਰਿਵਾਰਾਂ ਨਾਲ ਧੱਕੇਸ਼ਾਹੀ ਹੋਊਗੀ, ਅਸੀਂ ਉਸ ਦਾ ਮੂੰਹ ਤੋੜਵਾਂ ਜਿਹੜਾ ਜਵਾਬ ਦਿਆਂਗੇ ਅਤੇ ਆਪਣੇ ਲੋਕਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ਧੱਕਾ ਜਿਹੜਾ ਹੈ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੇਰੀ ਇਹੀ ਅਪੀਲ ਹੈਗੀ ਹੈ, ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਤੁਰੰਤ ਅਰੈਸਟ ਕਰੇ। ਜੇਕਰ ਦੋਸ਼ੀ ਤੁਰੰਤ ਅਰੈਸਟ ਨਹੀਂ ਕੀਤੇ ਜਾਂਦੇ ਤੇ ਮਜਬੂਰਨ ਵਸ ਸਾਨੂੰ ਜਿਹੜਾ ਆ ਉਹ ਧਰਨੇ ਪਰ। ਮੈਂ ਦੇਖਿਆ ਜ਼ਿਆਦਾਤਰ ਕਿ ਸਾਡੇ ਪਰਿਵਾਰਾਂ ਨੂੰ ਦਬਾਉਣ ਲਈ ਇਹੋ ਜਿਹਾ ਕੰਮ ਕੀਤਾ ਜਾਂਦਾ ਹੈ। ਮੈਂ ਸਾਰੀ ਆਵਾਮ ਨੂੰ ਅਪੀਲ ਕਰਦਾ ਹਾਂ, ਅਸੀਂ ਆਪਣੇ ਏਕੇ ਦਾ ਸਬੂਤ ਦਿੰਦੇ ਹੋਏ ਆਪਣੇ ਭਾਈਚਾਰੇ ਦੇ ਨਾਲ ਖੜ੍ਹੇ ਹੋਣਾ ਹੈ। ਜਿੱਥੇ ਜਿੱਥੇ ਵੀ ਕੋਈ ਆਪਣਾ ਸਾਡੇ ਪਰਿਵਾਰਾਂ ਨਾਲ ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ ਤੇ ਆਪਾਂ ਸਾਥੀਓ ਏਕੇ ਦੇ ਨਾਲ ਉਸ ਚੀਜ਼ ਦਾ ਵਿਰੋਧ ਕਰਨਾ ਹੈ, ਕਿਉਂਕਿ ਹਮੇਸ਼ਾ ਹੀ ਸਾਡੇ ਪਰਿਵਾਰਾਂ ਨਾਲ ਧੱਕੇਸ਼ਾਹੀ ਕਰਨ ਦੀ ਹਰ ਇੱਕ ਉਹ ਲੋਕ ਕਰਦੇ ਨੇ ਹਿੰਮਤ, ਕਿਉਂਕਿ ਸਾਡੀ ਏਕਤਾ ਅਖੰਡਤਾ ਨਹੀਂ ਹੈ। ਆਪਾਂ ਸਾਰਿਆਂ ਨੇ ਏਕਤਾ ਅਖੰਡਤਾ ਦੇ ਨਾਲ ਹਰ ਲੜਾਈ ਉਹ ਲੜਨੀ ਹੈ। ਜਿੱਥੇ ਵੀ ਕਿਤੇ ਸਾਡੇ ਪਰਿਵਾਰਾਂ ਨਾਲ ਧੱਕਾ ਹੋਊਗਾ, ਉਹਦਾ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏ। ਜੋ ਬੋਲੇ ਸੋ ਨਿਰਭੈ।
भगवान वाल्मीकि महाराज की जय। वाल्मीकि शक्ति गर्व से कहो, अदब से कहो।
ਦੁੱਕੀ ਤਿੱਕੀ ਚੱਕ ਦਿਆਂਗੇ।
ਰੱਖ ਦੇ ਇੱਥੇ ਜੀ ਬਾਬੇ।
ਦੁੱਕੀ ਤਿੱਕੀ ਚੱਕ ਦਿਆਂਗੇ।
ਸਾਥੀਓ, ਇਹ ਹੈਗਾ ਉਹ ਜਲਾਲਪੁਰੇ ਪਿੰਡ ਦੇ ਵਿੱਚ ਜਿਹੜੇ ਸਾਡੇ ਪਰਿਵਾਰਾਂ ਦੇ ਨਾਲ, ਆ ਦੇਖੋ ਕੀ ਬਣਾਇਆ ਹਾਲ, ਮੇਰੇ ਪਰਿਵਾਰਾਂ ਦੇ ਘਰ ਢਾਹ ਦਿੱਤੇ ਗਏ, ਸਾਡੀ ਤੂੜੀ ਨੂੰ ਅੱਗ ਲਾ ਦਿੱਤੀ ਗਈ ਹੈ। ਆ ਸਾਡੇ ਪਰਿਵਾਰਾਂ ਨੇ ਜਿੱਥੇ ਦੇਖੋ, ਮੈਂ ਹੈਰਾਨ ਹਾਂ ਇਹ ਗੱਲੋਂ ਕਿ ਕੀ ਸਾਡੇ ਪਰਿਵਾਰਾਂ ਦਾ ਹੀ ਇਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦਿਖਦੀਆਂ। ਕਿੱਡੀ ਸਾਨੂੰ ਸ਼ਰਮਿੰਦਗੀ ਵਾਲੀ ਗੱਲ ਹੈ। ਇੰਨੇ ਦਿਨ ਬੀਤ ਜਾਣ ਦੇ ਬਾਵਜੂਦ, ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਸਾਥੀਓ ਕੋਈ ਜਿਹੜੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ ਕੋਈ ਸੰਜੀਦਗੀ ਨਹੀਂ ਦਿਖਾਈ। ਇੱਥੋਂ ਤੱਕ ਇਸ ਪਰਿਵਾਰ ਨੂੰ ਪੁੱਛਣ ਲਈ ਨਾ ਤੇ ਐਸਪੀ ਆਏ, ਨਾ ਇੱਥੇ ਡਿਪਟੀ ਆਏ। ਉਸ ਤਰ੍ਹਾਂ ਕੋਈ ਇੱਥੇ ਘਟਨਾ ਵਾਪਰਦੀ ਹੈ ਕਿਸੇ ਜਨਰਲ ਕਮਿਊਨਿਟੀ ਦੇ ਨਾਲ ਤੇ ਤੁਰੰਤ ਜਿਹੜੇ ਆ ਉਹ ਅਫਸਰ ਜਿਹੜੇ ਆ ਉਹ ਸਮਝਦਾ ਮੈਂ ਐਕਟਿਵ ਹੋ ਜਾਂਦੇ ਆ, ਪਰ ਆਹ ਦੇਖੋ।
ਰੁਕ ਜਾਓ, ਰੁਕ ਜਾਓ, ਰੁਕ ਜਾਓ ਬੇਟਾ।
ਆਹ ਕੀ ਹਾਲ ਦੇਖੋ, ਇਹ ਤੂੜੀ ਨੂੰ ਅੱਗ ਲਗਾਈ ਗਈ ਹੈ। ਆਹ ਦੇਖੋ ਕੀ ਹੈਗਾ ਸਾਡੇ ਪਰਿਵਾਰਾਂ ਦਾ ਹਾਲ ਬਣਾਇਆ ਹੋਇਆ ਹੈ। ਸੋ ਮੈਂ ਇੱਥੇ ਆਹ ਸਾਰੇ ਪਰਿਵਾਰਾਂ ਨੂੰ, ਆਹ ਸਾਰੇ ਪਰਿਵਾਰ ਜਿਹੜੇ ਆਏ ਹੋਏ ਆ।
ਇੱਥੋਂ ਸਿੱਟ ਸਿੱਟ ਤੇਲ ਅੱਗ ਲਾਈ ਆ ਬਾਬਾ ਜੀ। ਤੇ ਪਹਿਲਾਂ ਇਹ ਮੇਰਾ ਸਾਰਾ ਕੁਝ ਸ਼ੈੱਡ ਪੂਰੀ ਟਰਾਲੀਆਂ ਤੋਂ ਤੇ ਸ਼ੁਰੂ ਹੋਏ ਆ ਇੱਥੋਂ ਛੱਪੜ ਦਾ ਪੱਜ ਪਾ ਕੇ ਤੇ ਦੁਬਾਰਾ।
ਇਹ ਆਪਣੇ ਰੁੱਖ ਵੀ ਆਪਣੇ ਹੀ ਆ ਸਾਰੇ? ਨਹੀਂ, ਨਹੀਂ, ਯਾਨੀ ਕਿ ਰੁੱਖ ਆਪਣੇ ਹੀ ਆ।
ਆਪਣੇ ਸੀ, ਆਪਾਂ ਇੱਥੇ ਲਾਈ ਸੀ ਛਾਂ ਲਈ।
ਪਿੱਛੇ ਛਾਂ ਲਾਈ।
ਸਾਰੇ ਇਹ ਅੱਗ ਦੁਬਾਰਾ ਤੀਜੀ ਵਾਰੀ।
ਦੇਖੋ ਸਾਥੀਓ, ਇੱਕ ਮੈਂ ਦੱਸਣ ਲੱਗਾ ਕਿ ਵੇਖੋ, ਅਸੀਂ ਰੁੱਖ ਲਗਾ ਰਹੇ ਹਾਂ ਕਿ ਜਿੱਥੇ ਛਾਵਾਂ ਵਾਲੀ ਪੂਰੇ ਦਾ ਪੂਰਾ ਰੁੱਖ ਜਿਹੜਾ ਆ, ਉਹ ਆਪਣਾ ਪੁੱਟ ਦਿੱਤੇ ਗਏ ਆ।
ਲੈਣ ਪੱਟੀ ਪਈ ਉਹ।
ਬਹੁਤ ਆ ਦੋਵੇਂ ਪੱਟੇ ਇੱਧਰ ਬਹੁਤ ਆ।
ਇਹ ਸਾਥੀਓ 100, ਹਾਂ ਹਾਂ, ਕੋਈ ਗੱਲ ਨਹੀਂ, 100-150 ਰੁੱਖ ਜਿਹੜਾ ਆ।
ਜਾਨਵਰ ਬਹੁਤ ਮਰ ਗਿਆ ਵਿੱਚ ਜੀ। ਵਾਹ। ਵਿੱਚ ਅੱਗ ਬਹੁਤ ਲਾਤੀ।
ਇਹਦੇ ਸੰਬੰਧੀ, ਹਾਂ ਹਾਂ, ਇਹਦੇ ਸੰਬੰਧੀ ਸਾਥੀਓ ਮੈਂ ਬਹੁਤ ਜਲਦ ਜਿਹੜਾ ਆ, ਹਾਂ ਹਾਂ, ਜ਼ਿਲ੍ਹਾ ਐਸਐਸਪੀ ਦੇ ਨਾਲ ਜਿਹੜਾ ਹੈ ਉਹਦੇ ਦਫ਼ਤਰ ਦਾ ਵੀ ਘਿਰਾਓ ਕਰਾਂਗੇ, ਕਿਉਂਕਿ ਐ ਨਹੀਂ ਹੈ ਕਿ ਕੋਈ ਵੀ ਬੰਦਾ ਜਿਹੜਾ ਸਾਡੇ ਸਮਾਜ ਨਾਲ ਧੱਕੇਸ਼ਾਹੀ ਕਰੇ ਤੇ ਅਸੀਂ ਜਿਹੜਾ ਮੂਕ ਦਰਸ਼ਕ ਬਣ ਕੇ ਚੁੱਪ ਹੋ ਕੇ ਬੈਠੇ ਰਹੀਏ। ਸੋ ਇਸ ਤਰ੍ਹਾਂ ਦੀ ਕੋਈ ਜਿਹੜੀ ਆ ਬਰਦਾਸ਼ਤ ਨਹੀਂ ਕੀਤੀ ਜਾਏਗੀ, ਨਾ ਹੀ ਸਹੀ ਜਾਏਗੀ, ਨਾ ਸਹਿਣਯੋਗ ਆ। ਇਦਾਂ ਦੀਆਂ ਘਟਨਾਵਾਂ ਜਿਹੜੀਆਂ ਜਦੋਂ ਹੁੰਦੀਆਂ ਸਮਾਜ ਦੇ ਨਾਲ, ਸਾਥੀਓ, ਦਿਲ ਜਿਹੜਾ ਵਲੂੰਧਰਿਆ ਜਾਂਦਾ ਹੈ। ਨਾ ਅਸੀਂ, ਮੈਂ ਪਹਿਲਾਂ ਬੇਨਤੀ ਕੀਤੀ, ਨਾ ਅਸੀਂ ਡਰਦੇ, ਨਾ ਅਸੀਂ ਡਰਾਉਂਦੇ ਆ। ਪਰ ਜਿੱਥੇ ਮੇਰੇ ਲੋਕਾਂ ਨਾਲ ਧੱਕੇਸ਼ਾਹੀ ਹੋਊਗੀ, ਨਾ ਸਾਨੂੰ ਕਿਸੇ ਚੀਜ਼ ਦਾ ਖੌਫ ਹੈਗਾ, ਨਾ ਸੋ ਇਹੀ ਬੇਨਤੀ ਹੈ, ਜਿੱਥੇ ਧੱਕੇਸ਼ਾਹੀ ਹੁੰਦੀ ਸਾਥੀਓ, ਰਾਤ ਦਿਨ ਨਾ ਦੇਖਿਆ ਕਰੋ, ਤੁਰੰਤ ਜਿਹੜਾ ਆ ਉੱਥੇ ਪਹੁੰਚਿਆ ਕਰੋ।
ਲਾਈਟ ਲੱਗੇ।
ਮੇਰੇ ਬਹੁਤ ਸਤਿਕਾਰਯੋਗ ਸਾਥੀ ਜਿਹੜੇ ਆਪਣੀ ਕੌਮ ਦੀ ਪੀੜਾ ਰੱਖਦੇ ਆ, ਪ੍ਰਦੀਪ ਗੱਬਰ ਜੀ ਅਤੇ ਸਾਡੀ ਪੂਰੀ ਟੀਮ ਜਿਹੜੀ ਜਥੇਬੰਦੀ ਦੀ ਗੁਰਗਿਆਨਾ ਵਾਲਮੀਕ ਧਰਮ ਸਮਾਜ ਦੇ ਨੈਸ਼ਨਲ ਵੂਮਨ ਦੇ ਪ੍ਰੈਜ਼ੀਡੈਂਟ ਮੈਡਮ ਹਰਵਿੰਦਰ ਕੌਰ ਉਸਮਾ ਅਤੇ ਵਾਈਸ ਪ੍ਰਧਾਨ ਜਿਹੜੇ ਆ ਕੁਲਵਿੰਦਰ ਸਿੰਘ ਜੀ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਅੰਮ੍ਰਿਤਸਰ ਦੇ ਅਤੇ ਯੂਥ ਦੇ ਚੇਅਰਮੈਨ ਸਰਦਾਰ ਚੀਚਾ ਜੀ, ਇਹ ਪੂਰੀ ਟੀਮ ਜਿਹੜੀ ਆ ਅੱਜ ਪਿੰਡ ਜਲਾਲਪੁਰ ਵਿਖੇ ਪਹੁੰਚ ਕੇ ਆਪਣੇ ਪਰਿਵਾਰਾਂ ਦਾ ਜਿਹੜਾ ਸਾਥ ਦੇਣ ਲਈ, ਆਪਣੇ ਪਰਿਵਾਰਾਂ ਦੀ ਨਾਲ ਖੜੇ ਹੋਣ ਲਈ ਜਿਹੜਾ ਆਏ ਆ ਤੇ ਹਮੇਸ਼ਾ ਖੜੇ ਆ। ਕਿੱਥੇ ਵੀ ਧੱਕਾ ਹੋਊਗਾ, ਕਦੀ ਬਰਦਾਸ਼ਤ ਕਰਨ ਯੋਗ ਨਹੀਂ ਹੈ, ਨਾ ਕੀਤਾ ਜਾਏਗਾ। ਜੈ ਵਾਲਮੀਕੀ, ਜੈ।